ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC News ਤੇ ਤੇ ਮੈਂ ਆ ਤੁਹਾਡੇ ਨਾਲ ਮਨੀਸ਼ ਗਰਗ। ਦੇਸ਼ ਦੇ ਕਿਸਾਨਾਂ ਵੱਲੋਂ ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਲਈ ਦਿੱਲੀ ਦੀਆਂ ਬਰੂਹਾਂ ਤੇ ਪਿਛਲੇ ਸਮੇਂ ਦੌਰਾਨ ਵੱਡਾ ਸੰਘਰਸ਼ ਕੀਤਾ ਗਿਆ। ਸੰਘਰਸ਼ ਤੋਂ ਬਾਅਦ ਬੇਸ਼ੱਕ ਕੇਂਦਰ ਸਰਕਾਰ ਨੇ ਖੇਤੀ ਕਾਨੂੰਨ ਵਾਪਸ ਲਏ ਤੇ ਨਾਲ ਹੀ ਕਿਸਾਨਾਂ ਦੀਆਂ ਮੰਗਾਂ ਵੀ ਪੂਰੀਆਂ ਕਰਨ ਦਾ ਵਾਅਦਾ ਕੀਤਾ। ਕਈ ਸਾਲ ਬੀਤਣ ਤੋਂ ਬਾਅਦ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਇੱਕ ਵਾਰ ਫੇਰ ਹੁਣ ਕਿਸਾਨਾਂ ਨੇ ਦਿੱਲੀ ਵੱਲ ਰੁਖ ਕਰ ਲਿਆ ਤੇ ਦਿੱਲੀ ਵੱਲ ਸੰਘਰਸ਼ ਕਰਨ ਦਾ ਇਰਾਦਾ ਕਰ ਲਿਆ, ਜਿਸ ਲੈ ਜਿਸ ਨੂੰ ਲੈ ਕੇ ਤੇਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਨਾਲ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉੱਥੇ ਪੱਕੇ ਧਰਨੇ ਲਗਾਏ ਜਾ ਰਹੇ ਨੇ, ਮੋਰਚਾ ਲਗਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਿੰਡਾਂ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅਸੀਂ ਇਸ ਵਕਤ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਜੋਗੇਵਾਲਾ 'ਚ ਮੌਜੂਦ ਹਾਂ, ਜਿੱਥੇ ਕਿਸਾਨ ਹੋਰ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਪੁੱਜੇ ਨੇ। ਇੱਕ ਵਾਰ ਤਸਵੀਰਾਂ ਦਿਖਾ ਦਈਏ ਤੁਹਾਨੂੰ ਕਿ ਕਿਸਾਨ ਨੇ ਜਿਹੜੇ ਤੇ ਕਿਸਾਨ ਆਗੂ ਨੇ, ਉਹ ਹੋਰ ਕਿਸਾਨਾਂ ਨੂੰ ਇੱਥੇ ਜਾਗਰੂਕ ਕਰਨ ਲਈ ਪੁੱਜੇ ਨੇ। ਦਿੱਲੀ ਚੱਲੋ ਲਈ ਤਿਆਰੀ ਹੈ ਜਿਹੜੀ ਉਹ ਵੀ ਪੂਰੀ ਕੀਤੀ ਜਾ ਰਹੀ ਹੈ। ਗੱਡੀ ਤੁਹਾਨੂੰ ਦਿਖਾ ਦਈਏ ਪਹਿਲਾਂ, ਜਿਸ ਰਾਹੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਪ੍ਰਚਾਰ ਦੇ ਨਾਲ ਨਾਲ ਕਿਸਾਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਕਿ ਦਿੱਲੀ ਦੇ ਸੰਘਰਸ਼ ਵਿੱਚ ਆ ਜਿਹੜਾ ਪੁੱਜਿਆ ਜਾਵੇ, ਤਾਂ ਜੋ ਕਿਸਾਨੀ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਪੂਰਾ ਕੀਤਾ ਜਾਵੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਮੰਗਾਂ ਨੇ ਤੇ ਕਿਸ ਤਰ੍ਹਾਂ ਦਾ ਸੰਘਰਸ਼ ਆ ਜਿਹੜਾ ਰਹਿਣ ਵਾਲਾ। ਪ੍ਰਧਾਨ ਜੀ, ਦੁਬਾਰੇ ਫੇਰ ਦਿੱਲੀ ਵੱਲ ਕੂਚ ਦੀ ਤਿਆਰੀ ਕਰ ਰਹੇ ਹੋਗੇ, ਕੀ ਮੰਗਾਂ ਨੇ, ਕਿਸ ਤਰ੍ਹਾਂ ਦਾ ਸੰਘਰਸ਼ ਆ ਜਿਹੜਾ ਹੁਣ ਦੁਬਾਰੇ ਰਹਿਣ ਵਾਲਾ ਹੈਗਾ?
ਦੇਖੋ, ਜਿਹੜਾ ਦੁਬਾਰੇ ਦੀ ਗੱਲ ਆ, ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ। ਆਪਾਂ ਪਬਲਿਕ ਦੇ ਏਕੇ ਦੇ ਨਾਲ ਤਿੰਨੇ ਕਾਨੂੰਨ ਉਹ ਰੱਦ ਕਰਵਾਏ ਨੇ ਤੇ ਨਾਲ ਕੁਝ ਮੰਗਾਂ ਰਹਿ ਗਈਆਂ ਸੀ ਜਿਹੜੀਆਂ ਮੋਦੀ ਸਰਕਾਰ ਨੇ ਲਿਖਤੀ ਮੰਨੀਆਂ ਸੀ, ਵਾਅਦਾ ਕੀਤਾ ਸੀ ਵੀ ਕੁਝ ਕੁ ਸਮਾਂ ਦੇ ਦਿਓ, ਜਿਹੜੀਆਂ ਲਿਖਤੀ ਮੰਗਾਂ ਨਾ ਇਹ ਮੈਂ ਲਾਗੂ ਕਰੂੰਗਾ, ਪਰ ਉਹ ਮੰਗਾਂ ਅੱਜ ਤੱਕ ਲਮਕ ਗਈਆਂ, ਲਾਗੂ ਨਹੀਂ ਕੀਤੀਆਂ, ਜਿਸ ਕਰਕੇ ਮਜਬੂਰੀ ਵਸ ਫੇਰ ਸਾਨੂੰ ਅਗਲਾ ਐਲਾਨ ਕਰਨਾ ਪਿਆ ਕਿ ਦਿੱਲੀ ਵੱਲ ਤੇਰਾਂ ਤਰੀਕ ਨੂੰ ਕੂਚ ਕਰਾਂਗੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਵਾਵਾਂਗੇ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਅਤੇ ਜਿਹੜੇ ਸ਼ਹੀਦ ਪਰਿਵਾਰ ਸੀ ਉਹਨਾਂ ਨੂੰ ਨਿਆਂ ਦਿਵਾਉਣਾ ਤੇ ਸਮੁੱਚਾ ਕਰਜ਼ਾ ਜਿਹੜਾ ਉਹ ਖਤਮ ਕਰਾਉਣਾ, ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲੇ ਅਨੁਸਾਰ ਫਸਲਾਂ ਦੇ ਭਾਅ ਦੇਣੇ ਅਤੇ ਹੋਰ ਅਨੇਕਾਂ ਰਹਿੰਦੀਆਂ ਮੰਗਾਂ, ਇਹਨਾਂ ਨੂੰ ਲੈ ਕੇ ਅਸੀਂ ਦੁਬਾਰੇ ਫਿਰ ਦਿੱਲੀ ਜਾਵਾਂਗੇ। ਜਿੰਨਾ ਚਿਰ ਸਾਡੀਆਂ ਇਹ ਮੰਨੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਲਾਗੂ ਨਹੀਂ ਕਰਦੀ, ਓਨਾ ਚਿਰ ਡਟ ਕੇ ਅਸੀਂ ਦੋ ਹਜ਼ਾਰ ਵੀਹ ਵਾਂਗੂ ਦਿੱਲੀ ਦੇ ਮੋਰਚੇ ਡਟ ਕੇ ਲਾਵਾਂਗੇ, ਓਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ, ਆਪਣੀਆਂ ਹਰ ਹਾਲਤ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਕੇ ਲੈ ਕੇ ਆਵਾਂਗੇ।
ਉਦੋਂ ਕੀ ਗੱਲਬਾਤ ਹੋਈ? ਥੋੜੀ ਮੀਟਿੰਗਾਂ ਹੋਰ ਚੱਲਦੀਆਂ ਰਹੀਆਂ ਜੋ ਤਿੰਨ ਖੇਤੀ ਕਾਨੂੰਨ ਰੱਦ ਕੀਤੇ, ਕੀ ਉਦੋਂ ਵਾਅਦਾ ਕੀਤਾ ਸੀ ਕਿ ਉਦੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਦੇਖੋ, ਉਦੋਂ ਵਾਅਦਾ ਕੀਤਾ ਸੀ ਇੱਕ ਤਿੰਨੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਰੱਦ ਕਰਤੇ ਸੀ, ਪਰ ਜਿਹੜੇ ਸਾਡੇ ਰਹਿੰਦੇ ਸੀ, ਜਿਵੇਂ ਐਮ ਐਸ ਪੀ ਰਹਿੰਦੀ ਸੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਰਹਿੰਦੀ ਸੀ, ਨਾਲ ਜਿੰਨੇ ਸਾਡੇ ਕਿਸਾਨ ਮਜ਼ਦੂਰਾਂ ਤੇ ਉਹ ਹਰਿਆਣੇ ਦੇ ਹੁਣ ਉਹ ਰਾਜਸਥਾਨ ਦੇ, ਉਹ ਪੰਜਾਬ ਦੇ ਪਰਚੇ ਪਾਏ ਸੀ, ਉਹ ਰਹਿੰਦੇ ਸੀ, ਲਖੀਮਪੁਰ ਖੀਰੀ ਕਾਂਡ ਰਹਿੰਦਾ ਸੀ। ਉਹ ਇੱਕ ਲਿਖਤੀ ਮੰਨ ਲਿਆ ਸੀ ਮੋਦੀ ਸਾਹਿਬ ਨੇ ਵੀ ਇਹ ਮੈਂ ਮੈਨੂੰ ਸਮਾਂ ਦੇ ਦਿਓ ਦੋ ਚਾਰ ਮਹੀਨਿਆਂ ਦਾ, ਮੈਂ ਕਮੇਟੀ ਬਣਾ ਕੇ ਐਮਐਸਪੀ ਦੀ ਕਮੇਟੀ ਬਣਾਊ, ਇਹ ਤੇ ਵੀ ਬਣਾਊਂਗਾ, ਇਹ ਜਿਹੜੀਆਂ ਮੰਗਾਂ ਮੈਂ ਛੇਤੀ ਲਾਗੂ ਕਰੂੰ। ਪਰ ਉਦੋਂ ਬਾਅਦ ਨਾ ਤਾਂ ਅੱਜ ਤੱਕ ਕੇਂਦਰ ਸਰਕਾਰ ਨੇ ਕੋਈ ਮੀਟਿੰਗ ਬੁਲਾਈ ਹੈ, ਨਾ ਇਹ ਮੰਗਾਂ ਲਾਗੂ ਕਰਨ ਦਾ ਕੋਈ ਉਜਰ ਕੀਤਾ, ਜਿਸ ਕਰਕੇ ਮਜਬੂਰੀ ਵਸ ਵੀ ਆਉਣ ਵਾਲਾ ਸਮਾਂ ਸਰਕਾਰ ਵੀ ਜਾ ਰਹੀ ਹੈ, ਜਿਸ ਕਰਕੇ ਸਰਕਾਰ ਨੂੰ ਆਪਾਂ ਮਜਬੂਰ ਕਰੀਏ ਕਿ ਲਿਖਤੀ ਆਪਣੇ ਕੋਲੇ ਮੰਨਿਆ ਹੋਇਆ ਜਿਹੜੀਆਂ ਮੰਨੀਆਂ ਮੰਗਾਂ ਇਹਨਾਂ ਨੂੰ ਲਾਗੂ ਕਰਵਾਈਏ।
ਪ੍ਰਧਾਨ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਹੈਗੀਆਂ ਹੁਣ, ਕਿਵੇਂ ਪਿੰਡਾਂ ਜਾ ਕੇ ਕਿਸ ਤਰ੍ਹਾਂ ਜਾਗਰੂਕ ਕਰ ਰਹੇ ਹੋ ਕਿਸਾਨਾਂ ਨੂੰ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਜੋਧਾ ਸਿੰਘ ਨਗਲਾ। ਜਿਹੜੀਆਂ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਤੇ ਹੈ, ਤਕਰੀਬਨ ਹਰ ਇੱਕ ਪਿੰਡ ਦੇ ਵਿੱਚੋਂ ਦੋ ਤੋਂ ਲੈ ਕੇ ਦਸ ਟਰੈਕਟਰ ਤੱਕ ਤਿਆਰ ਕੀਤੇ ਅਸੀਂ ਐਤਕੀ। ਪਿਛਲੇ ਜਦੋਂ ਪਿਛਲਾ ਅੰਦੋਲਨ ਵੀਹ 'ਚ ਕੀਤਾ ਸੀਗਾ, ਉਦੋਂ ਅਸੀਂ ਇੱਕ ਇੱਕ ਟਰਾਲੀ ਲੈ ਕੇ ਗਏ ਸੀ ਹਰ ਇੱਕ ਪਿੰਡ ਦੇ ਵਿੱਚੋਂ। ਪਰ ਐਤਕੀ ਅਸੀਂ ਇਹ ਮਨ ਬਣਾਇਆ ਵੀ ਐਤਕੀ ਅਸੀਂ ਦੋ ਤੋਂ ਲੈ ਕੇ ਤੇ ਦਸ ਟਰੈਕਟਰ ਹਰੇਕ ਪਿੰਡ ਦੇ ਵਿੱਚੋਂ ਲੈ ਕੇ ਜਾਵਾਂਗੇ। ਜਿੰਨਾ ਚਿਰ ਸਰਕਾਰ ਸਾਰੀਆਂ ਮੰਗਾਂ ਲਾਗੂ ਨਹੀਂ ਕਰਦੀ, ਉਨਾ ਚਿਰ ਅਸੀਂ ਵਾਪਸ ਨਹੀਂ ਆਉਣਾ।
ਜਿਵੇਂ ਪਿਛਲੀ ਵਾਰ ਉਤਸ਼ਾਹ ਸੀ ਕਿਸਾਨਾਂ 'ਚ, ਵੱਡੀ ਗਿਣਤੀ ਵਿੱਚ ਪੂਰਾ ਦੇਸ਼ ਪਹੁੰਚਿਆ ਸੀ, ਕੀ ਲੱਗਦਾ ਇਸ ਵਾਰ ਵੀ ਕਿਸਾਨ ਪਹੁੰਚਣਗੇ?
ਹਾਂ ਹਾਂ, ਬਹੁਤ ਜ਼ੋਰਾਂ ਸ਼ੋਰਾਂ ਤੇ ਬਾਹਰਲੇ ਸੂਬਿਆਂ ਦੇ ਵਿੱਚ ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਬਹੁਤ ਚਿਰ ਤੋਂ ਮੀਟਿੰਗਾਂ ਕਰਾਉਂਦੇ ਆ ਰਹੇ ਸੀ। ਆ ਹੁਣ ਜੋ ਇੱਕ ਸੱਟ ਵੱਜੀ ਹੈ ਸਾਡੇ ਤੇ, ਉਹ ਆ ਪੰਜ ਸੱਤ ਦਿਨ ਜਿਹੜੇ ਖਰਾਬ ਹੋਣਗੇ। ਤੇ ਜਿਹੜਾ ਪਹਿਲਾਂ ਸਾਰੇ ਸੂਬਿਆਂ ਦੇ ਵਿੱਚ ਮੀਟਿੰਗ ਹੋ ਮੀਟਿੰਗਾਂ ਹੋ ਚੁੱਕੀਆਂ ਨੇ, ਸਾਰੇ ਹਰਿਆਣਾ, ਰਾਜਸਥਾਨ, ਆਪਣਾ ਉੱਧਰ ਬੰਗਾਲ, ਕਰਨਾਟਕਾ, ਸਾਰੇ ਯੂਪੀ, ਮੱਧ ਪ੍ਰਦੇਸ਼, ਸਾਰੇ ਦੇਸ਼ ਜਿਹੜੇ ਸੂਬੇ ਨੇ ਉਹ ਸਾਰੇ ਸਾਡੇ ਨਾਲ ਆਉਣਗੇ।
ਜਿਵੇਂ ਇਲੈਕਸ਼ਨਾਂ ਦਾ ਟਾਈਮ ਵੀ ਆ ਰਿਹਾ, ਕੀ ਲੱਗਦਾ ਮੋਦੀ ਸਰਕਾਰ ਝੁਕੂਗੀ? ਤਿੰਨ ਦੋ ਤਿੰਨ ਸਾਲ ਹੋ ਗਏ, ਹਜੇ ਤੱਕ ਕੋਈ ਸੁਣਨਾ ਮੀਟਿੰਗ ਵੀ ਨਹੀਂ ਕੀਤੀ, ਬੁਲਾਇਆ ਵੀ ਨਹੀਂ ਗਿਆ ਕਿਸਾਨਾਂ ਨੂੰ।
ਨਹੀਂ, ਝੁਕਣਾ ਪਊਗਾ, ਲੋਕ ਤਾਕਤ ਹੈ, ਜੋ ਲੋਕ ਇਕੱਠੇ ਹੋਣਗੇ ਤਾਂ ਸਰਕਾਰ ਨੂੰ ਝੁਕਣਾ ਹੀ ਪੈਣਾ। ਅੱਗੇ ਵੀ ਝੁਕੀ ਹੈ, ਪਿੱਛੇ ਵੀ ਤੁਸੀਂ ਦੇਖਿਆ, ਤੇ ਇਸ ਵਾਰੀ ਵੀ ਝੁਕਣਾ ਪਊਗਾ।
ਪਰ ਐਤਕੀ ਜਿਹੜੇ ਤੁਹਾਡੀਆਂ ਮੰਗਾਂ ਨੇ ਉਹ ਪੂਰੀਆਂ ਕਰਾ ਕੇ ਵਾਪਸ ਮੁੜਨਾ ਹੈਗਾ?
ਬਿਲਕੁਲ ਬਿਲਕੁਲ, ਅਸੀਂ ਓਨਾ ਚਿਰ ਦਿੱਲੀ ਤੋਂ ਨਹੀਂ ਆਉਂਦੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਬਿਲਕੁਲ, ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਦੱਸਿਆ ਕਿ ਤੇਰਾਂ ਤਰੀਕ ਦੀ ਜਿਹੜੀ ਤਿਆਰੀ ਹੈ ਉਹ ਪੂਰੇ ਜ਼ੋਰਾਂ ਨਾਲ ਕੀਤੀ ਜਾ ਰਹੀ ਹੈ। ਪਿੰਡਾਂ ਵਿੱਚ ਜਾ ਕੇ ਹੋਰ ਕਿਸਾਨਾਂ ਨੂੰ ਵੀ ਲਾਮਬੰਦ ਕੀਤਾ ਜਾ ਰਿਹਾ ਤੇ ਇਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੀਆਂ ਮੰਗਾਂ ਨੇ ਇਸ ਵਾਰ ਉਹ ਲਾਗੂ ਕਰਾ ਕੇ ਉਹਨੂੰ ਮਨਵਾ ਕੇ ਹੀ ਵਾਪਸ ਮੁੜਨਗੇ। ਮਨੀਸ਼ ਗਰਗ, PTC News, ਪਿੰਡ ਜੋਗੇਵਾਲਾ, ਤਲਵੰਡੀ ਸਾਬੋ।